ਆਪਾ ਪਾਤ ਅ ਪਰਸਿੰਨੀ ਚਾਉਂ ਚ ਅਬ ਬੋਲੋ ਜੀ ਬੋਲੋ ਕੰਮ ਤੇ ਗਏ ਰਹੇ ਆਂ ਘਰ ਜੀ ਉਹ ਕਾਲੇ ਨੀਏ ਘੋਦਾ ਤਾਂ ਕਮਰਾ ਜੀ ਮਾਤਾ ਦਾ ਕਮਰਾ ਜੀ ਨਹੀਂ ਆ ਟੇ ਕੋ ਨਹੀਂ ਕਰ ਉਹ ਪਹਿਨੀ ਮੇਰੇ ਕੰਮ ਤੇ ਗਈ ਦੀ ਉਹਦਾ ਜੇ ਕਮਰਾ ਹਾਂ ਜੀ ਇਹ ਮੇਰੀ ਸੈਲਰੀ ਸੀ ਸਰ ਕੋਈ ਫੋੜ ਨਹੀਂ ਮੈਂ ਹਾਂ ਕਿ ਕੈਰੀ ਲੱਗੀ ਨਹੀਂ ਮੈਂ ਜੱਸ ਸਾਹ ਦੇ ਘਰ ਨਹੀਂ ਆ ਹਾਂ ਜੀ ਮੇਰੇ ਸਾਹ ਘਰ ਹੀ ਤੇ ਮੈਂ ਚੱਲੀ ਗਈ ਮੇਰੀ ਸੈਲਰੀ ਮਿਲ ਦੇ ਕੇ ਗਈ ਤੁਹਾਡਾ ਯਾਨ ਅੱਗੇ ਚੱਪਕੀਨਿੰਗ ਬੁੱਧਰ ਨਹੀਂ ਫੁੱਟੇਗੀ। ਅਫਲ ਹੋਊ। ਅਜੀ ਅਜੀ ਦੇ ਬਾਅਦ ਤੁਮ ਕਹਿੰਦੇ। ਮੜਾ ਜਾਂ ਅੰਦਰ ਵੇਖੋ। ਚਲੋ, ਛੇ ਘੜਾ ਵੰਦ। ਠੀਕ ਕੰਮ ਕਰਨਾ। ਚਲੋ ਆ ਗਿਆ ਰਹਿਣ ਦੇ। ਆ ਗਿਆ ਕੋਈ ਨਹੀਂ। ਠੀਕ ਹੈ। ਇਹਦੇ ਨਹੀਂ ਆ ਘੜੇ ਚੱਲ। ਇਨਸ਼ਾਅੱਲਾ। ਆ ਗਿਆ, ਆ ਗਿਆ। ਓਏ ਕਰ ਜਾ ਆਪਣਾ ਕੋਈ ਕੰਮ ਕਰ। ਆਪਣਾ। ਹੈਗਾ ਰੇਤੀ ਨਾਲ। ਸਾਥ। ਆਹ ਹੈ ਨਹੀਂ ਇਹ ਬਸ ਤਾਂ ਬਣੀਆ ਕਰੀਏ ਆਹ ਪਾਣੀ ਦੇਖਦੇ ਹਾਂ ਇਹ ਇਹ ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਦੀ ਡਾਇਰੈਕਸ਼ਨਸ ਦੀ ਕੰਪਲਾਈਂਸ ਦੇ ਹੇਠ ਅੱਜ ਜਿੰਨੇ ਵੀ ਡਰੱਗ ਹੌਟਸਪਾਟਸ ਅਗੇ ਨੇ ਜ਼ਿਲ੍ਹੇ ਦੇ ਵਿੱਚ ਉੱਥੇ ਅਸੀਂ ਇਹ ਅਭਿਆਨ ਚਲਾ ਰਹੇ ਨੇ ਇਹਦੇ ਵਿੱਚ ਪਰਪਸ ਇਹ ਹੈਗਾ ਕਿ ਜਿਹੜੇ ਨਸ਼ੇ ਤੇ ਉੱਥੇ ਥੱਲ ਪਾਵੀ ਜਾਵੇ ਤਾਂ ਇਹ ਜਿਹੜੇ ਏਰੀਆਸ ਹੈਗੇ ਨੇ ਇਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਸੀਗਾ ਤਾਂ ਇਹਦੇ ਵਿੱਚ ਕਰੀਬਨ 90 ਦੇ ਲਾਗੇ ਛਾਗੇ ਜਿਹੜੇ ਅਕਿਊਜ਼ ਹੈਗੇ ਨੇ who are involved in drugs ਜਿਨ੍ਹਾਂ ਦੇ ਉੱਤੇ ਮੁਕਦਮੇ ਦਰਜ ਹੈਗੇ ਨੇ ਤਾਂ ਅਸੀਂ ਇਹਦੇ ਵਿੱਚ ਆ ਪੰਜ ਜਿਹੜੀ ਸਰਚ ਟੀਮਸ ਕਨਸਟੀਟਿਊਟ ਕੀਤੀਆਂ ਹੈਗੀਆਂ ਜਿਹੜੇ ਹੁਣ ਸਰਚ ਕਰ ਰਹੇ ਨੇ ਨਾਲ ਦੇ ਨਾਲ ਜਿਹੜਾ ਇਸ ਏਰੀਆ ਨੂੰ ਕਾਰਡਨ ਕਰਤਾ ਗਿਆ ਤਾਂ ਕਟਆਫ ਪਾਰਟੀਆਂ ਲਾਈਆਂ ਗਈਆਂ ਹੈਗੀਆਂ ਉਹ ਇਹ ਹੀ ਬੇਸਿਕਲੀ ਕੋਸ਼ਿਸ਼ ਹੈ ਕਿ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਤੇ ਉੱਤੇ ਕਾਬੂ ਪਾਇਆ ਜਾਏ ਤਾਂ ਉਸੇ سلسلے ਦੇ ਵਿੱਚ ਇਹ ਅਸੀਂ ਇਥੇ ਸਰਚ ਕਰਾ ਰਹੇ ਨੇ ਕਿੰਨਾ ਕਿ ਲਾਭ ਵਧੂ ਉਹ ਓਵਰঅল ਸਾਰੇ ਇਲਾਕੇ ਦੀ ਕੰਟੀ ਸਰਚ ਹੁੰਦੀ ਹੈ ਉਸ ਦਾ ਫਾਇਦਾ ਹੁੰਦਾ ਹੈ ਕਿ ਜਾਂ ਫਿਰ ਕੋਈ ਸਪੈਸਿਫਿਕ ਇਨਫੋਰਮੇਸ਼ਨ ਹੁੰਦੀ ਉਹਦਾ ਫਾਇਦਾ ਦੇਖੋ ਦੋਨੋਂ ਤਰੀਕੇ ਆਪਣੇ ਆਪਣੇ ਤਰੀਕੇ ਨਾਲ ਇਫੈਕਟਿਵ ਹੈ ਇਨ ਆਵੇ ਜਿਹੜੇ ਕਾਸੋ ਆਪਰੇਸ਼ਨ ਹੁੰਦੇ ਹੈ ਇਹ ਥੋੜੀ ਵਿਜ਼ਿਬਿਲਟੀ ਡੋਮਿਨੈਂਸ ਐਂਡ ਡੈਟਰੈਂਸ ਕ੍ਰੀਏਟ ਕਰਦੇ ਜਿਹੜੀ ਸਪੈਸੀਫਿਕ ਹੁੰਦੀ ਹੈ ਤਾਂ ਉਹਦੇ ਫਿਰ ਉਹ ਕੋਰਟ ਆਪਰੇਸ਼ਨਸ ਵੀ ਹੁੰਦੇ ਹੈ ਲੇਕਿਨ ਇਹਦਾ ਇਹ ਹੁੰਦਾ ਹੈ ਕਿ ਪੂਰਾ ਪੁਲਿਸ ਏਰੀਆ ਨੂੰ ਡੋਮਿਨੇਟ ਕਰਕੇ ਇੱਕ ਡੈਟਰੈਂਸ ਕ੍ਰੀਏਟ ਕਰਦੀ ਹੈ ਕਿ ਜਿਹੜਾ ਨਸ਼ਾ ਤਸਕਰੀ ਉਹਨੂੰ ਆਪਾਂ ਅਲਾਉ ਨਹੀਂ ਕਰਾਂਗੇ ਇਨੀ ਇਨੀ ਕੇਸ ਸਰ ਉਹ ਗੱਲ ਦਿਖਾਈ ਜਾਵੇ ਤਾਂ ਫਟੜਾਣਾਪੁਰ ਜ਼ਿਲ੍ਹਾ ਸਰਹੰਦੀ ਜਿਲ੍ਹਾ ਤਰੇਆਮਾ ਦੀ ਤਰਹੀ ਹੈ ਪ੍ਰਿਆ ਵੀ ਲੱਗਦੇ ਨੇ ਸਰ ਹੱਥੀ ਕਿ ਲੱਗਦੀ ਆ ਵੱਡੀ ਚੁਣੌਤੀ ਰਹਿਣ ਵਾਲੀ ਆ ਤੁਹਾਡੇ ਵਾਸਤੇ ਕਿਸ ਤਰੀਕੇ ਨਾਲ ਇਸ ਚੁਣੌਤੀ ਨੂੰ ਕਬੂਲਿਆ ਜਾਵੇਗਾ ਕਿਸ ਤਰੀਕੇ ਨਾਲ ਨਹੀਂ ਇਹਦੇ ਵਿੱਚ ਆਪਣਾ ਬੇਸਿਕਲੀ ਜਿਹੜਾ ਅਪਰੋਚ ਹੈ ਇਹ ਕਿ ਕ੍ਰਾਈਮ ਤੇ ਉਹਤੇ ਠਲ ਪਾਣੀ ਹੈ ਉਹ ਸਭ ਤੋਂ ਇੰਪੋਰਟੈਂਟ ਪ੍ਰਾਇੋਰਟੀ ਹੋ ਗਈ ਤਾਂ ਉਹਦੇ ਵਿੱਚ ਵੀ ਇੱਕ ਤਾਂ ਪਹਿਲਾ ਪ੍ਰੀਵੈਂਟਿਵ ਜਿਹੜੇ ਮੇਜਰਸ ਹੈਗੇ ਨੇ ਸੋ ਥੈਟ ਕ੍ਰਾਈਮ ਹੋਏ ਹੀ ਨਾ ਉਹ ਵਿਜ਼ਿਬਿਲਟੀ ਹੋ ਗਈ ਜੀ ਪੁਲਿਸ ਦੀ ਪੈਟਰੋਲਿੰਗ ਪ੍ਰੋਪਰਲੀ ਹੋਵੇ ਲੋਕਾਂ ਦੀ ਸੁਣਵਾਈ ਹੋਵੇ ਐਂਡ ਦੈਨ ਇਨ ਕੇਸ ਐਨੀਥਿੰਗ ਹੈਪਨਸ ਦਾ ਉਹਦੇ ਪਿੱਛੇ ਲੱਗ ਕੇ ਕੇਸ ਨੂੰ ਟ੍ਰੇਸ ਕਰਨਾ ਸੋ ਦੈਟ ਜਿਹੜੇ ਇਹਨਾਂ ਦੇ ਮਨਸੂਬੇ ਕ੍ਰਿਮੀਨਲਸ ਦੇ ਉਹ ਕਾਮਯਾਬ ਨਾ ਹੋ ਸਕਣ ਅੱਛਾ ਪਹਿਲਾਂ ਵੀ ਜਿਹੜੀ ਟਟਾਲਾ ਪੁਲਿਸ ਨੇ ਕਰ ਕੀਤੀ ਜਾਵੇ ਤਾਂ ਕੈਂਪ ਦੇ ਵਿੱਚ ਬਹੁਤ ਸਾਰੀਆਂ ਰੇਡਸ ਹੋਈਆਂ ਕੁਝ ਲੋਕਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਫ੍ਰੀਜ਼ ਵੀ ਕੀਤੀ ਗਈ ਸੋ ਇਸੇ ਨੂੰ ਲੈ ਕੇ ਕੋਈ ਨਵੀਂ ਲਿਸਟ ਜਾਂ ਕੋਈ ਨਵੀਂ ਅਮੈਂਡਮੈਂਟ ਕੀਤੀ ਜਾ ਰਹੀ ਹੈ ਇਹ ਜੋ ਨਸ਼ਾ ਅਸ਼ਕਰ ਰਏ ਇਹਨਾਂ ਨੂੰ ਹੋਰ ਸ਼ਕਤੀ ਦੇਣ ਦੇ ਕਰਨ ਲਈ ਇਹਦੇ ਵਿੱਚ ਬੇਸਿਕਲੀ ਵੀ ਆਰ ਅਡਾਪਟਿੰਗ ਅ ਮਲਟੀ ਪ੍ਰੋਂਗਡ ਸਟ੍ਰੈਟਜੀ ਤਾਂ ਜਿਹੜੇ ਐਕਟਿਵ ਪੈਡਲਰ ਹੈ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਦੇ ਉੱਤੇ ਅਸੀਂ ਪਰਚੇ ਦੇ ਰਹੇ ਨੇ ਜਿਹੜੇ ਥਰਡੇ ਲੈਵਲ ਤੇ ਕੰਜ਼ਿਊਮਰ بیس ਹੈ ਤਾਂ ਜਿਹੜੇ ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿ ਸਕਦੇ ਆ ਉਹਨਾਂ ਦਾ ਆਪਾਂ ਇਲਾਜ ਵੀ ਕਰਾਵਾਂਗੇ ਜਾਂ ਉਹਨਾਂ ਨੂੰ ਡੀਟੈਕਸ਼ਨ ਸੈਂਟਰ ਦੇ ਵਿੱਚ ਉਹਨਾਂ ਦਾ ਦਾਖਲਾ ਹੋਗਾ ਬਾਕੀ ਜਿਹੜੇ ਵੱਡੇ ਬੰਦੇ ਹੈਗੇ ਤਾਂ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਜੀ ਪ੍ਰਾਪਰਟੀ ਵੀ ਉਹਨਾਂ ਫ੍ਰੀਜ਼ ਕਰਾਂਗੇ ਜਿਹੜੇ ਕਮਰਸ਼ੀਅਲ ਕੇਸਾਂ ਦੇ ਵਿੱਚ ਹੈਗੇ ਨੇ ਬੰਦੇ ਠੀਕ ਹੈ ਜੀ ਥੈਂਕ ਯੂ